ਚਾਰ ਕੁ ਵਜੇ ਕਰੀਬ ਸਾਡੇ ਪਿੰਡ ਮਹਾਵੇ ਬੱਸ ਜਾਂਦੀ, ਢਿੱਲੋਂ ਬੱਸ, ਉਹਦੇ ਉੱਪਰ ਅੰਮ੍ਰਿਤਸਰ ਬੱਸ ਸਟੈਂਡ ਤੋਂ ਪੰਜਾਹ ਨੰਬਰ ਕਾਊਂਟਰ ਤੋਂ ਇਹ ਸ਼ਖਸ ਸਵਾਰ ਹੋ ਕੇ ਉੱਤੇ ਬੱਸ ਦੀ ਛੱਤ ਤੇ ਲੰਮੇ ਪੈ ਗਏ ਤੇ ਪਿੰਡ ਮਹਾਵੇ ਪਹੁੰਚ ਗਿਆ। ਜਦੋਂ ਡਰਾਈਵਰ ਨੇ ਬੱਸ ਲਗਾਈ ਜਾ ਕੇ ਤੇ ਰੋਕੀ, ਸਟਾਪ ਕੀਤੀ, ਤੇ ਉਹਨਾਂ ਕਿਹਾ ਵੀ ਇੱਕ ਮੁੰਡਾ ਸਾਨੂੰ ਨੌਜਵਾਨ ਮਿਲਿਆ ਵਾ, ਪਰ ਪਤਾ ਨਹੀਂ ਲੱਗਦਾ ਕਿੱਥੋਂ ਦਾ।
ਬਿਮਾਰ ਹੋ ਗਿਆ ਸੀ, ਦਸ ਦਿਨ ਪੰਦਰਾਂ ਦਿਨ ਮਹੀਨਾ ਲੱਗੇ ਸਾਡੇ ਸਾਢੇ ਤਿੰਨ ਇੱਥੇ ਇੱਥੇ ਵੱਡਾ ਆ ਕੁੜੀ ਹੈ ਮੇਰੀ।
ਆ ਮੁੰਡੇ ਦਾ ਵਿਖਾਓ ਪ੍ਰੂਫ ਹੈ ਮੁੰਡੇ ਦਾ।
ਆਪ ਤਾਂ ਕਮਾ ਦਿਓ ਨੇ ਲੈ ਕੇ ਆਜ ਪੈਂਟ ਮੈਂ ਪਾ।
ਕੀ ਨਾਂ ਕੀ ਇਹਦਾ?
ਕੁਲਦੀਪ, ਕੁਲਦੀਪ ਗੋਗੀ।
ਵਿਮਲਾ ਜੀ ਮੇਰਾ ਨਾਮ।
ਕਿੱਥੋਂ ਆਏ ਤੁਸੀਂ?
ਗਿੱਦੜਵਾਸੀ ਜੀ।
ਕੀ ਗੱਲ ਹੋਈ ਸਾਰੀ?
ਜੀ ਉਹਦਾ ਹੈ ਨਾ ਮਹੀਨਾ ਹੋ ਗਿਆ, ਕੰਮ ਕਰਨ ਗਿਆ ਸੀ ਕਣਕ ਕਣਕ ਸੀਜ਼ਨ ਤੇ।
ਕੌਣ?
ਉੱਥੇ ਪਤਾ ਨਹੀਂ ਮੁੰਡਿਆਂ ਨਾਲ ਕੀ ਕੁਛ ਖਾਇਆ, ਕੋਈ ਨਸ਼ਾ ਕੀਤਾ, ਪਤਾ ਨਹੀਂ। ਇਹ ਤਾਂ ਫੋਨ ਕੋਲ ਲੜਾਈ ਝਗੜਾ ਹੋਇਆ ਸੀ ਉਹਦੇ ਦਾਣਾ ਮੰਡੀ 'ਚ। ਮੈਂ ਇਹਨੂੰ ਨਹੀਂ ਦੱਸਿਆ। ਇਹ ਕਮਲਾ ਹੋ ਕੇ ਅਸੀਂ ਲੱਭਦੇ ਰਹੇ ਇਹਨੂੰ, ਵੀਹ ਦਿਨ ਹੋ ਗਏ ਘਰੋਂ ਨਿਕਲੇ ਨੂੰ, ਸਾਨੂੰ ਮਿਲਿਆ ਨਹੀਂ ਜੀ। ਮੈਨੂੰ ਤਿੰਨ ਕੁੜੀਆਂ ਹੈਗੀਆਂ ਮੇਰੇ, ਇਹ ਮੁੰਡਾ ਹੈ ਇੱਕ।
ਕੀ ਨਾਂ ਕੀ ਮੁੰਡੇ ਦਾ?
ਕੁਲਦੀਪ ਜੀ।
ਸਭ ਤੋਂ ਵੱਡਾ ਇਹ ਘਰ ਚ? ਕੀ ਕੰਮ ਕੀ ਕਰਦਾ ਇਹ?
ਨਹੀਂ, ਕੁੜੀਆਂ ਵੱਡੀਆਂ ਦੋ।
ਦੋ ਕੁੜੀਆਂ ਵੱਡੀਆਂ ਤੇ ਤੀਜਾ ਤੇ ਕੰਮ ਕੀ ਕਰਦਾ ਇਹ?
ਵੀ ਵੀਹ ਦਾ ਛੋਟਾ ਹੈ। ਜੀ ਬਿਜਲੀ ਦਾ ਕੰਮ, ਡੀਜੇ ਦਾ ਕੰਮ ਕਰਦਾ ਸੀ।
ਤੇ ਇਹ ਦਿਮਾਗੋਂ ਥੋੜਾ ਜਿਹਾ ਠੀਕ ਹੈ ਕਿ
ਹਾਂ, ਨਹੀਂ, ਅਪਸੈਟ ਹੈ ਜੀ ਦਿਮਾਗ ਜੀ ਮਾੜਾ ਜਿਹਾ।
ਕਿੰਨੀ ਉਮਰ ਕਿੰਨੀ ਹੈ ਜੀ?
ਇਹਦੀ ਜੀ ਉੱਨੀ ਸਾਲਾਂ ਦੀ ਉਮਰ।
ਹਾਂਜੀ।
ਉੱਨੀ ਸਾਲਾਂ ਦੀ ਉਮਰ।
ਤੇ ਕਿੰਨੇ ਦਿਨਾਂ ਦਾ ਘਰੋਂ ਗਿਆ ਹੋਇਆ?
ਇਹਦੀ ਵੀ ਵੀਹ ਦਿਨ ਹੋ ਗਏ।
ਵੀਹ ਦਿਨ ਹੋ ਗਏ। ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਹੁਣ?
ਜੀ ਸਾਨੂੰ ਕੋਈ ਇਹਨਾਂ ਨੂੰ ਫੋਨ ਕੀਤਾ ਤੇ ਕੰਮ ਕਰਦੇ ਸੀ ਕਿਸੇ ਦੇ ਬਿਜਲੀ ਵਾਲਾ ਡੀਜੇ ਵਾਲੇ ਦੇ, ਉਹਨੂੰ ਦੱਸਿਆ, ਉਹਨੂੰ ਸਾਨੂੰ ਦੱਸਿਆ, ਤੁਸੀਂ ਉਹਨਾਂ ਨਾਲ ਗੱਲ ਕਰ ਲਓ।
ਹਾਂਜੀ।
ਉਹਦੇ ਕੰਮ ਕਰਦਾ ਸੀ, ਕੰਮ ਕਰਦੇ ਕਰਦੇ ਬਿਮਾਰ ਹੋ ਗਿਆ। ਪਤਾ ਨਹੀਂ ਉਹਨੇ ਜਗਰਾਤਾ ਸੀ, ਉਹਨਾਂ ਨੂੰ ਕੀ ਹੋਇਆ ਕੀ ਨਹੀਂ, ਮੈਨੂੰ ਦੱਸਿਆ।
ਅੱਜ ਅੱਜ ਕਿਹੜੀ ਜਗ੍ਹਾ ਤੇ ਪੁੱਜੇ ਤੁਸੀਂ?
ਉੱਥੋਂ ਫਿਰ ਨਿਕਲ ਲਿਆ ਘਰੋਂ। ਜੀ।
ਅੱਜ ਕਿੱਥੇ ਪੁੱਜੇ ਜੀ ਤੁਸੀਂ?
ਜੀ ਜੀ ਅੰਮ੍ਰਿਤਸਰ ਪਹੁੰਚੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਅੰਮ੍ਰਿਤਸਰ ਹੈ?
ਇਹ ਜੀ ਸਾਨੂੰ ਦੱਸਿਆ ਫੋਨ ਕਰਕੇ, ਫਿਰ ਜਿਨ੍ਹਾਂ ਦੇ ਸੇਠ ਦੇ ਕੰਮ ਕਰਦਾ ਸੀ ਉਹਨੂੰ ਫੋਨ ਕੀਤਾ ਸਾਡੇ ਘਰੇ, ਉਦੋਂ ਉਹਨੂੰ ਦੱਸਿਆ ਸਾਨੂੰ।
ਤੇ ਅੱਜ ਤੁਹਾਨੂੰ ਮੁੰਡਾ ਤੁਹਾਡਾ ਮਿਲ ਗਿਆ? ਤੇ ਖੁਸ਼ੀ ਹੁਣ ਤੁਹਾਨੂੰ?
ਹਾਂ, ਥੋੜਾ ਮਿਲ ਗਿਆ ਜੀ। ਹਾਂਜੀ, ਖੁਸ਼ੀ।
ਕੀ ਕਹਿਣਾ ਚਾਹੋਗੇ ਇਹਨਾਂ ਨੂੰ? ਧੰਨਵਾਦ ਕਰਨਾ ਚਾਹੋਗੇ?
ਇਹ ਮੁੰਡਾ ਹੈ ਜੀ, ਤਿੰਨ ਤਿੰਨ ਕੁੜੀਆਂ 'ਚ ਆਈ ਮੁੰਡਾ ਹੈ ਮੇਰਾ।
ਨਾਲ ਨਾਲ ਕਰ ਲਓ ਨਾ, ਨਾਲ ਚੁੰਮੋ ਚੱਟੋ ਹੁਣ ਥੋੜ੍ਹਾ ਜਿਹਾ।
ਕੋਈ ਨਹੀਂ, ਕੋਈ ਰੋ ਨਾ, ਤੁਹਾਡਾ ਬੱਚਾ ਮੇਰੇ, ਰੋਣਾ ਨਹੀਂ ਆ। ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਨਜ਼ਦੀਕ ਅਟਾਰੀ ਵਾਹਗਾ ਬਾਰਡਰ।
ਹਾਂਜੀ, ਕੀ ਗੱਲਬਾਤ ਹੋਈ?
ਗੱਲਬਾਤ ਇਸ ਤਰ੍ਹਾਂ ਹੋਈ ਵੀ ਕੱਲ ਸ਼ਾਮ, ਬੀਤੀ ਕੱਲ ਸ਼ਾਮ ਨੂੰ ਚਾਰ ਕੁ ਵਜੇ ਕਰੀਬ ਸਾਡੇ ਪਿੰਡ ਮਹਾਵੇ ਬੱਸ ਜਾਂਦੀ, ਢਿੱਲੋਂ ਬੱਸ, ਉਹਦੇ ਉੱਪਰ ਅੰਮ੍ਰਿਤਸਰ ਬੱਸ ਸਟੈਂਡ ਤੋਂ ਪੰਜਾਹ ਨੰਬਰ ਕਾਊਂਟਰ ਤੋਂ ਇਹ ਸ਼ਖਸ ਸਵਾਰ ਹੋ ਕੇ ਉੱਤੇ ਬੱਸ ਦੀ ਛੱਤ ਤੇ ਲੰਮੇ ਪੈ ਗਏ ਤੇ ਪਿੰਡ ਮਹਾਵੇ ਪਹੁੰਚ ਗਿਆ। ਜਦੋਂ ਡਰਾਈਵਰ ਨੇ ਬੱਸ ਲਗਾਈ ਜਾ ਕੇ ਤੇ ਰੋਕੀ, ਸਟਾਪ ਕੀਤੀ, ਤੇ ਉਹਨਾਂ ਕਿਹਾ ਵੀ ਇੱਕ ਮੁੰਡਾ ਸਾਨੂੰ ਨੌਜਵਾਨ ਮਿਲਿਆ ਵਾ, ਪਰ ਪਤਾ ਨਹੀਂ ਲੱਗਦਾ ਕਿੱਥੋਂ ਦਾ। ਜਦੋਂ ਅਸੀਂ ਵੀਡੀਓ ਪਾਈ, ਵੀਡੀਓ ਰਾਹੀਂ ਇਹਦਾ ਪਤਾ ਦੱਸਿਆ ਤੇ ਸੰਨੀ ਬਾਂਸਲ ਇੱਕ ਗਿੱਦੜਬਾਹਾ ਦੇ ਵਿੱਚ, ਉਹਨੇ ਸਾਡੇ ਨਾਲ ਸੰਪਰਕ ਕੀਤਾ ਵੀ ਇਹ ਜਿਹੜਾ ਮੁੰਡਾ ਵਾ ਸੰ- ਇਹ ਸਾਡੇ ਗਿੱਦੜਬਾਹਾ ਦਾ ਵਾ ਤੇ ਇਹ ਸਾਡੇ ਨਜ਼ਦੀਕ ਮੁੰਡਾ ਹੈਗਾ। ਉਹਦੇ ਨਾਲ ਸੰਪਰਕ ਕੀਤਾ, ਮੁੜ ਕੇ ਇਹਦੀ ਮਾਂ ਦੇ ਨਾਲ ਗੱਲਬਾਤ ਹੋਈ, ਪਿਤਾ ਨਾਲ ਗੱਲਬਾਤ ਹੋਈ, ਇਹਦੀ ਉਹ ਛੋਟੀ ਭੈਣ ਉਹਦੇ ਨਾਲ ਗੱਲਬਾਤ ਹੋਈ। ਉਹਨੇ ਕਿਹਾ ਸਾਡਾ ਵੀਰਾ, ਵੀਡੀਓ ਰਾਹੀਂ ਗੱਲਬਾਤ ਕਰਾਈ ਤੇ ਇਹਨਾਂ ਦੱਸਿਆ ਵੀ ਸਾਡੇ ਪਰਿਵਾਰ ਦਾ ਵਾ, ਸੋਲਾਂ ਦਿਨ ਹੋ ਗਏ ਘਰੋਂ ਦੌੜੇ ਨੂੰ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾਂ ਕਿ ਜਿੱਥੇ ਜਿੱਥੇ ਵੀ ਕੋਈ ਕਿਸੇ ਨੂੰ ਇਹੋ ਜਿਹਾ ਕੋਈ ਸ਼ਖਸ ਮਿਲੇ ਤੇ ਇਹ ਸ਼ਖਸ ਦੇ ਨਾਂ ਤੇ ਇਸੇ ਤਰ੍ਹਾਂ ਹੀ ਵੀਡੀਓ ਪਾ ਕੇ ਉਹਦੇ ਘਰ ਪਹੁੰਚਾਇਆ ਕਰੋ। ਕਿਸੇ ਦਾ ਭਰਾ, ਕਿਸੇ ਦਾ ਪੁੱਤ, ਕਿਸੇ ਦਾ ਘਰ ਵਾਲਾ, ਕਿਸੇ ਭੈਣ ਦਾ ਭਰਾ, ਕਿਸੇ ਮਾਂ ਦਾ ਪੁੱਤ, ਕਿਸੇ ਪਿਓ ਦਾ ਪੁੱਤ, ਕਿਸੇ ਦਾਦੇ ਦਾ ਪੋਤਰਾ ਉਹਨੂੰ ਮਿਲ ਜਾਵੇ ਤੇ ਇਹ ਤੋਂ ਵੱਡੀ ਗੱਲ ਕੋਈ ਨਹੀਂ ਹੈਗੀ। ਤੇ ਤੁਹਾਡੇ ਨੈਟ ਰਾਹੀਂ ਇਹੋ ਜਿਹੀਆਂ ਗੱਲਾਂ ਜਿਹੜੇ ਮੈਂ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਕਿਸੇ ਵੀ ਆਹ ਜਿਹੜੇ ਡਰਾਈਵਰ ਹੁੰਦੇ ਨੇ ਸਾਡੇ, ਟੈਕਸੀ ਡਰਾਈਵਰ ਜਾਂ ਬੱਸ ਡਰਾਈਵਰ, ਇਹ ਵੀ ਇੱਕ ਬੜਾ ਪਰਉਪਕਾਰ ਦਾ ਕੰਮ ਕਰਦੇ। ਇੱਧਰ ਦੀ ਸਵਾਰੀ ਚੁੱਕ ਕੇ ਉੱਧਰ ਖੜ੍ਹਦੇ, ਇੱਧਰ ਦੀ ਸਵਾਰੀ ਚੁੱਕ ਕੇ ਉੱਧਰ ਖੜ੍ਹਦੇ ਆ। ਜੇਕਰ ਇਹੋ ਜਿਹਾ ਕੋਈ ਮੰਦਬੁੱਧੀ ਬੰਦਾ ਮਿਲ ਪਏ, ਉਹਦੇ ਮਾਂ ਪਿਓ ਦੀ ਸ਼ਿਕਸ਼ਾ ਦਿਓ ਵੀ ਇਹਦੀ ਬਾਂਹ ਦੇ ਉੱਤੇ ਮੋਬਾਈਲ ਨੰਬਰ ਜ਼ਰੂਰ ਲਿਖਾਇਆ ਚਾਹੀਦਾ। ਜੇਕਰ ਹੋਦਾ ਮੰਦਬੁੱਧੀ ਵੀ ਹੋਵੇ ਥੋੜ੍ਹਾ ਬਲਾ, ਇਹ ਵੀ ਮੈਨੂੰ ਪਤਾ ਲੱਗਾ ਵੀ ਥੋੜ੍ਹਾ ਦਿਮਾਗ ਤੋਂ ਅਪਸੈਟ ਆ। ਮੈਂ ਇਹੋ ਜਿਹੇ ਬੰਦਿਆਂ ਬਾਰੇ ਗੱਲ ਕਰਦਾ ਵਾਂ ਵੀ ਜਦੋਂ ਕਿ ਪਤਾ ਪਰਿਵਾਰ ਨੂੰ ਕਿ ਸਾਡਾ ਇਹ ਬੰਦਾ ਵਾ, ਸਾਡਾ ਇੱਥੇ ਮੰਦਬੁੱਧੀ ਆ, ਤੇ ਇਹਦੀ ਬਾਂਹ ਦੇ ਉੱਤੇ ਜਿਸ ਤਰ੍ਹਾਂ ਮੇਲਿਆਂ ਵਿੱਚ ਉਹ ਕਾਲੇ ਅੱਖਰਾਂ ਦਾ ਨਾਂ ਲਿਖਦੇ ਆ ਤੇ ਮੋਬਾਈਲ ਨੰਬਰ ਜ਼ਰੂਰ ਚਾਹੀਦਾ। ਅੱਜ ਕੱਲ੍ਹ ਮੋਬਾਈਲ ਨੰਬਰ ਦੇ ਉੱਤੇ ਬੰਦਾ ਹਰ ਇੱਕ ਥਾਂ ਲੱਭਦਾ। ਇਹ ਅੱਜ ਮੈਂ ਗਿਆਰ੍ਹਵਾਂ ਬੰਦਾ ਘਰ ਭੇਜ ਚੁੱਕਾ, ਦੋ ਭੈਣਾਂ ਭੇਜ ਚੁੱਕਾ, ਇੱਕ ਮਾਤਾ ਭੇਜ ਚੁੱਕਾ ਤੇ ਚਾਰ ਬੱਚੇ ਭੇਜ ਚੁੱਕਾ ਵਾਂ। ਸਿਰ ਤੇ ਗਿੱਦੜਬਾਹਾ ਦਾ ਜੀ, ਖਾਸ ਗਿੱਦੜਬਾਹਾ ਦਾ।
ਕਿੰਨਾ ਕੁ ਦਿਲ ਦਾ ਸਕੂਨ, ਦਿਲ ਨੂੰ ਸਕੂਨ ਕਿੰਨਾ ਕੁ ਮਿਲਦਾ ਜਦੋਂ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਂਦਾ?
ਵੇਖੋ ਜੀ, ਜਦੋਂ ਇਹੋ ਜਿਹਾ ਸਪੌਂਸ ਸਾਨੂੰ ਇਸ ਤਰ੍ਹਾਂ ਜੋ ਕੋਈ ਭੈਣ ਭਰਾ ਸਾਨੂੰ ਮਿਲਦੇ ਆ, ਕਾਫੀ ਉਹ ਧੰਨਵਾਦ ਕਰਦੇ ਨੇ। ਤੇ ਮੈਂ ਨਹੀਂ ਕਹਿੰਦਾ ਵੀ ਮੇਰਾ ਹੀ ਧੰਨਵਾਦ ਚਾਹੀਦਾ, ਮੈਂ ਨਾ ਜਿਸ ਤਰ੍ਹਾਂ ਮੇਰੇ ਲਾਗੇ ਵੀਰ ਇਹੋ ਜਿਹੇ ਖੜੇ ਸੁਣਦੇ ਨੇ, ਇਹਨਾਂ ਦਾ ਵੀ ਫਰਜ਼ ਬਣਦਾ ਵੀ ਇਹੋ ਜਿਹਾ ਕਦੇ ਗਾਂਹ ਉਪਰਾਲਾ ਕਰਨ, ਕਿਸੇ ਭੈਣ ਭਰਾ ਨੂੰ ਉਹ ਉਹਨਾਂ ਦਾ ਪਰਿਵਾਰ ਦਾ ਜੀਅ ਲੱਭ ਜੇ ਤੇ ਉਹਦੇ ਘਰ ਜ਼ਰੂਰ ਪਹੁੰਚਾਉਣ ਦਾ ਉਪਰਾਲਾ ਕਰਿਆ ਕਰਨ। ਤੇ ਤੁਹਾਡਾ ਵੀ ਚੈਨਲ ਦਾ ਮਾਧਿਅਮ ਦਾ ਹੀ ਮੈਂ ਧੰਨਵਾਦ ਕਰਦਾ ਵਾਂ ਕਿ ਤੁਸੀਂ ਵੀ ਇਹੋ ਜਿਹੇ ਨੈਟਵਰਕ ਨੂੰ ਗਾਂਹ ਦਾ ਗਾਂਹ ਜ਼ਿਆਦਾ ਫੈਲਾਇਆ ਕਰੋ, ਜਿਹੜਾ ਕਿਤੇ ਵੀ ਇਹੋ ਜਿਹਾ ਨੈਟਵਰਕ ਤੇ ਸੋਸ਼ਲ ਨੈਟਵਰਕ ਤੇ ਬੰਦਾ ਫਿਰਿਆ ਹੋਵੇ ਤੇ ਉਹ ਲੱਭ ਜਾਵੇ। ਮੈਂ ਇੱਕ ਵੱਡੀ ਗੱਲ ਦੱਸਣੀ ਚਾਹੁੰਦਾ ਵੀ ਜਿਸ ਤਰ੍ਹਾਂ ਸਾਡਾ ਅਟਾਰੀ ਵਾਹਗਾ ਬਾਰਡਰ ਆ, ਤਾਰਕੰਡਾ ਦੇ ਪਾਰ ਆ, ਸਾਡਾ ਪਾਕਿਸਤਾਨ ਦੇ ਨਾਲ ਸਰਹੱਦ ਲੱਗਦੀ ਸਾਡੀ, ਉੱਥੇ ਬੀ ਐਸ ਐਫ ਵਾਲੇ ਏਡੇ ਮੁਸਤੈਦੀ ਨਾਲ ਆਪਣੀ ਨੌਕਰੀ ਕਰਦੇ ਆ। ਜੇਕਰ ਇਹੋ ਜਿਹਾ ਬੰਦਾ ਕੋਈ ਰਾਤ ਤਾਰਕੰਡਾ ਦੇ ਲਾਗੇ ਚੱਲ ਜੇ, ਉਹਦਾ ਬੀ ਐਸ ਐਫ ਇਹਨੂੰ ਸ਼ੂਟ ਕਰ ਦਿੰਦੀ। ਤੇ ਮੈਂ ਗੁਰੂ ਨਾਨਕ ਪਾਤਸ਼ਾਹ ਗੁਰੂ ਰਾਮਦਾਸ ਦਾ ਧੰਨਵਾਦ ਕਰਦਾ ਵੀ ਇਹ ਸਾਡੇ ਵਰਗੇ ਨੂੰ ਕਿਸੇ ਨੂੰ ਮਿਲ ਗਿਆ ਤੇ ਇਹ ਆਪਣੇ ਮਾਂ ਪਿਓ ਦੇ ਹਵਾਲੇ ਕਰ ਦਿੱਤਾ। ਅੱਜ ਇਹਦਾ ਮਾਂ ਪਿਓ ਨੂੰ ਲੈ ਕੇ ਆ ਲੈ ਚੱਲੇ ਅੰਮ੍ਰਿਤਸਰ ਤੋਂ, ਬੱਸ ਨੰਬਰ ਕਾਊਂਟਰ ਨੰਬਰ ਪੰਜਾਹ ਤੋਂ ਆਏ ਆ, ਤੇ ਇਹਦੀ ਮਾਂ ਤੇ ਇਹਦੀ ਭੈਣ ਆਈ, ਉਹ ਲੈ ਚੱਲੇ ਨੇ ਤੇ ਮੈਂ ਚਾਹ ਪਾਣੀ ਪਿਆ ਕੇ ਇਹਨੂੰ ਭੇਜ ਦੂੰਗਾ ਜੀ।